ਤੁਹਾਨੂੰ ਯਾਦ ਹੋਣਾ ਕਿ ਇੱਕ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਸੀ ਮੇਰੇ ਤੇ। ਕਹਿੰਦੇ ਸੀ ਕਿ ਰੇਪ ਕਰਤਾ, ਰੇਪ ਕਰਤਾ, ਤਿੰਨ ਸੌ ਛਿਹੱਤਰ ਦਾ ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਕੁਛ ਅਫਸਰਾਂ ਦੀ ਲਾਗਤਬਾਜ਼ੀ ਨਾਲ ਕਰਕੇ ਪਰਚਾ ਦਰਜ ਕੀਤਾ ਸੀ। ਉਹਦੇ ਵਿੱਚ ਲੋਕਾਂ ਦੇ ਕਾਫੀ ਕਮੈਂਟ ਆਏ ਸੀ ਕਿ ਕਾਫੀ ਮਾੜੇ ਚੰਗੇ ਕਮੈਂਟ ਕੀਤੇ ਸੀ। ਅੱਜ ਅਸੀਂ ਬਬਕਲਾ ਸਾਹਿਬ ਅਦਾਲਤ ਦੇ ਵਿੱਚ ਖੜ੍ਹੇ ਹਾਂ ਅਤੇ ਅੱਜ ਉਸ ਕੇਸ ਦੇ ਵਿੱਚੋਂ ਤਿੰਨ ਸੌ ਛਿਹੱਤਰ ਦੇ ਵਿੱਚੋਂ ਜਿਹੜਾ ਕਹਿੰਦੇ ਸੀ ਰੇਪ ਕੀਤਾ, ਉਹਦੇ ਵਿੱਚੋਂ ਅੱਜ ਮੈਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ। ਸਿਰਫ ਤੁਹਾਨੂੰ ਦੱਸਣਾ ਸੀ ਕਿ ਉਦੋਂ ਬੜੀ ਲਾਲਾ ਲਾਲਾ ਹੋਈ ਸੀ ਮੀਡੀਆ 'ਤੇ, ਇਸ ਕਰਕੇ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਸਮਝਿਆ ਕਿ ਅੱਜ ਮੈਂ ਉਸ ਕੇਸ ਦੇ ਵਿੱਚੋਂ ਬਰੀ ਹੋ ਗਿਆ, ਕਿਉਂਕਿ ਉਦੋਂ ਬੜੀ ਬੇਇੱਜ਼ਤੀ ਹੋਈ ਸੀ ਇਸ ਗੱਲ ਦੇ ਵਿੱਚ। ਜਿਹੜਾ ਝੂਠਾ ਮੁਕੱਦਮਾ ਕਿਸੇ 'ਤੇ ਦਰਜ ਕਰ ਦੇਣਾ, ਉਹਦੇ ਵਿੱਚ ਕੀ ਹੈ ਕਿ ਇਨਸਲਟ ਉਦੋਂ ਬਹੁਤ ਹੋਈ ਸੀ। ਇਸ ਕਰਕੇ ਮੈਂ ਤੁਹਾਨੂੰ ਸੂਚਿਤ ਕਰ ਰਿਹਾ ਕਿ ਅੱਜ ਮੈਂ ਉਸ ਕੇਸ ਦੇ ਵਿੱਚੋਂ ਬਾਇੱਜ਼ਤ ਬਰੀ ਹੋ ਗਿਆ।
Shehnaaz Gill ਦੇ ਪਿਤਾ ਸੰਤੋਖ ਸਿੰਘ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਉਸ ਵੀਡੀਓ ਦੇ ਵਿੱਚ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ Shehnaaz Gill ਦੇ ਪਿਤਾ ਦੇ ਉੱਪਰ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਰੇਪ ਕੇਸ ਦਾ ਜਿਹੜਾ ਪਰਚਾ ਦਰਜ ਹੋਇਆ ਸੀਗਾ, ਜਿਸ ਤੋਂ ਬਾਅਦ ਕਾਫੀ ਸਵਾਲਾਂ ਦੇ ਘੇਰੇ ਦੇ ਵਿੱਚ Shehnaaz Gill ਦੇ ਪਿਤਾ ਸੰਤੋਖ ਸਿੰਘ ਨਜ਼ਰ ਆ ਰਹੇ ਸਨ ਤੇ ਹੁਣ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੋ ਕੇ ਇੱਕ ਵੀਡੀਓ ਜਿਹੜੀ ਸਾਂਝੀ ਕੀਤੀ ਹੈ, ਉਸ ਦੇ ਵਿੱਚ ਉਹ ਦੱਸਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਕੇਸ ਤੋਂ ਉਹ ਬਰੀ ਹੋ ਚੁੱਕੇ ਨੇ। ਪੂਰੀ ਗੱਲਬਾਤ ਕੀ ਹੋਈ ਆ, ਉਸ ਵੀਡੀਓ ਦੇ ਵਿੱਚ ਤੁਹਾਨੂੰ ਸੁਣਾਉਂਦੇ ਆ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ Shehnaaz Gill ਦੇ ਪਿਤਾ ਦਾ ਜਿਹੜਾ ਕੇਸ ਸੀਗਾ, ਉਹ ਕਿੰਨੇ ਸਾਲ ਕੇਸ ਚੱਲਿਆ ਤੇ ਹੁਣ ਉਹ ਕੇਸ ਤੋਂ ਬਰੀ ਹੋ ਗਏ ਨੇ। ਇਸ ਵੀਡੀਓ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਸੁਣੋ ਕਿ ਪੂਰਾ ਮਾਮਲਾ ਕੀ ਸੀਗਾ ਤੇ ਹੁਣ ਉਹ ਬਰੀ ਹੋ ਗਏ ਨੇ, ਇਸ ਤੋਂ ਬਾਅਦ ਉਹਨਾਂ ਦੇ ਕੋਈ ਐਕਸ਼ਨ ਹੁੰਦਾ ਹੈ ਜਾਂ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਯਾਦ ਹੋਣਾ ਕਿ ਇੱਕ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਸੀ ਮੇਰੇ 'ਤੇ। ਕਹਿੰਦੇ ਸੀ ਕਿ ਰੇਪ ਕਰਤਾ, ਰੇਪ ਕਰਤਾ, ਤਿੰਨ ਸੌ ਛਿਹੱਤਰ ਦਾ ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਕੁਛ ਅਫਸਰਾਂ ਦੀ ਲਾਗਤਬਾਜ਼ੀ ਨਾਲ ਕਰਕੇ ਪਰਚਾ ਦਰਜ ਕੀਤਾ ਸੀ। ਉਹਦੇ ਵਿੱਚ ਲੋਕਾਂ ਦੇ ਕਾਫੀ ਕਮੈਂਟ ਆਏ ਸੀ ਕਿ ਕਾਫੀ ਮਾੜੇ ਚੰਗੇ ਕਮੈਂਟ ਕੀਤੇ ਸੀ। ਅੱਜ ਅਸੀਂ ਬਬਕਲਾ ਸਾਹਿਬ ਅਦਾਲਤ ਦੇ ਵਿੱਚ ਖੜ੍ਹੇ ਹਾਂ ਅਤੇ ਅੱਜ ਉਸ ਕੇਸ ਦੇ ਵਿੱਚੋਂ ਤਿੰਨ ਸੌ ਛਿਹੱਤਰ ਦੇ ਵਿੱਚੋਂ ਜਿਹੜਾ ਕਹਿੰਦੇ ਸੀ ਰੇਪ ਕੀਤਾ, ਉਹਦੇ ਵਿੱਚੋਂ ਅੱਜ ਮੈਨੂੰ ਬਾਇੱਜ਼ਤ ਬਰੀ ਕਰ ਦਿੱਤਾ ਗਿਆ।
ਸਾਡੇ ਨਾਲ, ਮੇਰੇ ਨਾਲ ਮੇਰੇ ਵਕੀਲ ਸਾਹਿਬ ਨੇ ਰਣਜੀਤ ਸਿੰਘ ਰਾਣਾ ਜੀ ਰਈਏ ਤੋਂ। ਵਕੀਲ ਸਾਹਿਬ, ਗੱਲ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਪ੍ਰਧਾਨ ਜੀ ਸੰਤੋਖ ਸਿੰਘ ਉਹਨਾਂ ਨੇ ਦੱਸਿਆ ਕਿ ਪਹਿਲਾਂ ਇਹਨਾਂ ਦੇ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਦਰਜ ਹੋਇਆ ਸੀ, ਉਹ ਕੁਝ ਐਵੀਡੈਂਸ ਦੀ ਕਮੀਆਂ ਕਹਿ ਲਓ, ਬਾਅਦ 'ਚ ਜਾਂ ਬਿਆਨਾਂ ਤੋਂ ਫਿਰਨਾ ਕਹਿ ਲਓ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਤਿੰਨ ਸੌ ਛਿਹੱਤਰ ਨਹੀਂ ਤਿੰਨ ਸੌ ਚੁਰੰਜਾ ਲੱਗੀ ਹੈ, ਤਿੰਨ ਸੌ ਚੁਰੰਜਾ ਵੀ ਪ੍ਰੂਵ ਨਹੀਂ ਹੋਈ। ਅੱਜ ਸੰਤੋਖ ਸਿੰਘ ਹੁਣਾਂ ਨੂੰ ਮਾਣਯੋਗ ਅਦਾਲਤ ਜਸਬੀਰ ਸਿੰਘ ਐਸ ਡੀ ਜੀ ਐਮ ਬਾਬਾ ਬਕਾਲਾ ਜੀ ਵੱਲੋਂ ਬਾਇੱਜ਼ਤ ਬਰੀ ਕੀਤਾ ਗਿਆ ਅਤੇ ਮੈਂ ਇਹਨਾਂ ਨੂੰ ਬਰੀ ਹੋਣ 'ਤੇ ਵਧਾਈ ਦਿੰਦਾ। ਇਹ ਇਹਨਾਂ ਦੀ ਜਿੱਤ ਆ, ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਹੋਈ।
ਧੰਨਵਾਦ ਜੀ। ਸਿਰਫ ਤੁਹਾਨੂੰ ਦੱਸਣਾ ਸੀ ਕਿ ਉਦੋਂ ਬੜੀ ਲਾਲਾ ਲਾਲਾ ਹੋਈ ਸੀ ਮੀਡੀਆ ਤੇ, ਇਸ ਕਰਕੇ ਮੈਂ ਤੁਹਾਨੂੰ ਦੱਸਣਾ ਜ਼ਰੂਰੀ ਸਮਝਿਆ ਕਿ ਅੱਜ ਮੈਂ ਉਸ ਕੇਸ ਦੇ ਵਿੱਚੋਂ ਬਰੀ ਹੋ ਗਿਆ। ਅੱਜ ਅਸੀਂ ਆ ਖਲੋਤੇ ਹਾਂ, ਹਾਲੇ ਵੀ ਅਦਾਲਤ ਦੇ ਵਿੱਚ ਖਲੋਤੇ ਹਾਂ, ਹੁਣੇ ਬਰੀ ਹੋ ਕੇ ਬਾਹਰ ਨਿਕਲੇ ਹਾਂ, ਕਿਉਂਕਿ ਉਦੋਂ ਬੜੀ ਬੇਇੱਜ਼ਤੀ ਹੋਈ ਸੀ ਇਸ ਗੱਲ ਦੇ ਵਿੱਚ, ਜਿਹੜਾ ਝੂਠਾ ਮੁਕੱਦਮਾ ਕਿਸੇ ਤੇ ਦਰਜ ਕਰ ਦੇਣਾ, ਉਹਦੇ ਵਿੱਚ ਕੀ ਹੈ ਕਿ ਇਨਸਲਟ ਉਦੋਂ ਬਹੁਤ ਹੋਈ ਸੀ। ਇਸ ਕਰਕੇ ਮੈਂ ਤੁਹਾਨੂੰ ਸੂਚਿਤ ਕਰ ਰਿਹਾ ਕਿ ਅੱਜ ਮੈਂ ਉਸ ਕੇਸ ਦੇ ਵਿੱਚੋਂ ਬਾਇੱਜ਼ਤ ਬਰੀ ਹੋ ਗਿਆ। ਧੰਨਵਾਦ ਜੀ।